ਕਾਉਂਟਰ ਹੋਇਆ ਏ ਐ ਦੋਸ਼ੀ ਤੁਹਾਨੂੰ ਕਿੱਦਾਂ ਪਤਾ ਲੱਗਾ ਕਿੱਥੇ ਨਾਕਾ ਲੱਗਣ ਦੀ ਸਾਰੀ ਜਿੱਥੇ ਦਾ ਨਾਕਾ ਨਹੀਂ ਜੀ ਇਹ ਸਰਫ ਕੈਮਰਾ ਹਾਂਜੀ ਬੇਸਿਕਲੀ ਅਨਦੀਪਾਲ ਸਿੰਘ ਵੀ ਸਾਨੂੰ ਇਹ ਇਸੇ ਇਲਾਕੇ 'ਚ ਸੀਗੇ ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ ਔਰ ਦੋ ਜਣੇ ਸੀਗੇ ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ ਹੈ ਇੱਕ ਜੀਮੀ ਨਾ ਪਹਿਲਾਂ ਗੋਲਡੀ ਬਰਾੜ ਦੇ ਨਾਲ ਲੋਕ ਸਪੈਸ਼ਲ مینਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀ ਦਾ ਨਾ ਜੇਲ ਜੇਲ ਵਿੱਚ 24 ਸੀਗਾ 6 ਪਲੱਸ ਪਰਤੀਜੰਦਰ ਜੇ ਨਾ ਤੇ ਮਟਰ ਦੇ ਐਕਸਟਰੈਕਸ਼ਨ ਦੇ ਅਟੈਂਪਟ ਤੋਂ ਮਟਰ ਸਜ਼ਾ ਦਾਪਤਾ ਤੇ ਪੁੱਛਾ ਕਰਨੀ ਸੀ ਕਿ ਸਾਨੂੰ ਥੋੜਾ ਸ਼ੰਕਾ ਸੀ ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਦੋਨੋਂ ਤਾਂ ਹੌਟ ਚੇਸ ਹੋਇਆ ਇਹਨਾਂ ਨੇ ਗੱਡੀ ਤੇ ਕੱਢ ਲਿਆ ਤੇ ਫਿਰ ਅੱਗੇ ਜਾ ਕੇ ਅੱਗੇ ਤੋਂ ਜਾ ਕੇ ਬਲਾਕ ਕਰਕੇ ਇਹਨਾਂ ਨੂੰ ਜਦ ਅਪ੍ਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀ ਗਿਆਨ ਆ ਦੇਖੋ ਇਨਾਂ ਨੇ ਫਾਇਰਿੰਗ ਕੀਤੀ ਪੰਜੇ ਫਾਇਰ ਹੋਈਆਂ ਪੁਲਿਸ ਪਾਰਟੀ ਦੇ ਤੇ ਸਾਡੇ ਇੰਡੀਅਨ ਚ ਗੁਲੀਆਂ ਵੀ ਲੱਗੀਆਂ ਤੇ ਜਵਾਬੀ ਫਾਇਰ ਚ ਇਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ ਕ੍ਰਿਟੀਕਲ ਇੰਜਰਡ ਹੈ ਉਹ ਹਸਪੀਟਲ ਪਹੁੰਚਦਾ ਸਿਵਲ ਹਸਪੀਟਲ ਇੱਕ ਇੱਕ ਖੇਤਾਂ ਦੇ ਪਰਜਨ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਨਾਤ ਕਰ ਲਿਆ ਗਿਆ ਕਿ ਸਰ ਇਹਨਾਂ ਦਾ ਨਾਮ ਕੀ ਹੈ ਬੁੱਢਲੇਲਾ ਕੌਣ ਹੈ ਇਹ ਤਾਂ ਬਲਜਿੰਦਰ ਹੈ ਜੀ ਬਲਰਾਜ ਬਲਰਾਜ ਮਹਾਰਾਜ ਦੇ ਨਾਮ ਇੱਕ ਕਪੂਤਲੇ ਦਾ ਤੇ ਦੂਜਾ ਪਵਨ ਪਵਨ ਕਿਹੜੇ ਗੈਂਗਸ ਦਾ ਇਹ ਗੋਲਡਨ ਬਰਾਡ ਦੇ ਨਾਲ ਤੇ ਸੀ ਸਰ ਕਿੰਨੇ ਵੈਪਨ ਇਹਨਾਂ ਕੋਲ ਰਮਦੇ ਚਾਰ ਵੈਪਨ ਕਿੰਨੀਆਂ ਗੋਲੀਆਂ ਆਮਨੇ ਸਭਾ ਚੋਟ ਟੋਟਲ 16 17 ਚੋਟ ਨਹੀਂ ਨੀ ਲੈਟਸ ਨਹੀਂ ਤੇ ਪੁਲਿਸ ਦੇ ਜਵਾਨ ਕੋਈ ਨਹੀਂ ਜੀ ਇਸ ਇਲਾਕੇ ਚ ਕੀ ਕਰ ਰਹੇ ਜੀ ਇੱਕ ਇਲਾਕੇ ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਹੋ ਸਕਦਾ ਇਹ ਤਾਂ ਬਹੁਤ ਪ੍ਰਾਇਮਰੀ ਸਟੇਜ ਹੈ ਇਨਵੈਸਟੀਗੇਸ਼ਨ ਚ ਸਰ ਇੰਜਰਡ ਤਾਂ ਨਹੀਂ ਹੋਏ ਪੁਲਿਸ ਵਾਲੇ ਕੋਈ ਕੁੜੀ ਕੁੜੀ ਲੱਗੀ ਦੋਸ਼ੀ ਦੋਸ਼ੀ ਦੇ ਪੱਟ ਦੋ ਬੋਲੇ ਲੱਗੇ ਪੱਟ ਚ ਲੱਗੀ ਇੱਕ ਗੋਥੇ ਲੱਗੀ ਦੋਨਾਂ ਦੇ ਲੱਗੀ ਸੀ ਸਰ ਇਹਨਾਂ ਨੂੰ ਆਈਡੈਂਟੀਟੀ ਦੋਨਾਂ ਦੇ ਨਾ ਇੱਕ ਇੱਕ ਸਰ ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਨਾ ਕੋ 2 ਕਿਲੋਮੀਟਰ ਪਹਿਲਾਂ 2 ਕਿਲੋਮੀਟਰ ਕਿੰਨੇ ਕੁ ਜੀ ਆਪਾਂ ਨੂੰ ਚੇਸਿੰਗ ਸ਼ੁਰੂ ਕੀਤੀ ਹੈ ਕਿੰਨੇ ਦੋ ਦੋ ਘੰਟੇ ਪਹਿਲਾਂ ਦੇ ਕਿੰਨੇ ਕੁ ਬੱਚੇ ਇਹਨਾਂ ਤੇ ਪਹਿਲਾਂ ਵੀ ਹੈ 6 ਪਲੱਸ ਹੈ ਫਿਲਹਾਲ ਤਾਂ 6 ਪਲੱਸ ਹੀ ਇਸ ਆਮ ਆਈਡੈਂਟੀਫਾਈ ਹੋਏ ਹੋਰ ਹੋਣਗੇ ਤੁਹਾਨੂੰ ਦੱਸ ਸਰ ਤਿੰਨਾ ਤੇ ਪਰਚੇ ਹੈ ਜੀ ਹਾਂ ਤਿੰਨਾ ਤੇ ਪਰਚੇ ਹੈ ਹਾਂ ਬੰਦੇ ਦੋ ਦੋ ਕਿਨੇ ਨੇ ਟੋਟਲ ਦੋ ਬੰਦੇ ਅਰਸਟਾ ਇਹਨਾਂ ਦਾ ਇੱਕ ਸਾਥੀ ਹੈ ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ ਅੱਜ ਨਹੀਂ ਨਾਲ ਸੀਗਾ ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਆ ਉਹ ਲੱਗ ਜੂਗਾ ਸਾਨੂੰ ਪਤਾ ਲੱਗਿਆ ਪਤਾ ਉਹ ਡੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਹਾਂ